ਮੈਂ ਹਰਜੀਤ ਕਰ ਫਰੋਂ ਪਟਿਆਲਾ ਤੋਂ ਓਕੇ ਜੀ ਬੋਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀ ਕਿੰਨੇ ਕ ਟਾਈਮ ਤੋਂ ਸੀ ਮੇਰੇ ਬੋਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਤਿੰਨ ਚਾਰ ਸਾਲ ਤੋਂ ਮੈਨੂੰ ਥੋੜੀ ਜਿਹੀ ਸਰਵਾਈਕ ਦੀ ਪ੍ਰੋਬਲਮ ਚੱਲ ਰਹੀ ਸੀਗੀ ਓਕੇ ਪਿੱਣੀਆਂ ਲੱਗੇ ਦਰਦ ਹੋ ਰਹੀਆਂ ਸੀਗੀਆਂ ਜੇ ਨੀਚੇ ਬੈਠ ਜਾਂਦੀ ਸੀ ਉੱਠ ਨਹੀਂ ਸੀ ਸਕਦੀ ਇੱਕ ਮਹੀਨਾ ਮੈਂ ਪ੍ਰੋਪਰ ਬੈੱਡ ਤੇ ਰਹੀ ਆ ਬੈਠਦੇ ਰਹਿਣ ਨਾਲ ਕਿ ਕਿ ਮੈਨੂੰ ਇਨੀ ਪ੍ਰੋਬਲਮ ਸੀ ਕਰਦੇ ਉਠਾ ਕੇ ਮੈਨੂੰ ਖੁਦ ਮਤਲਬ ਬਾਥਰੂਮ ਵਗੈਰਾ ਲੈ ਕੇ ਜਾਂਦੇ ਸੀ ਫਿਰ ਆ ਕੇ ਮੈਨੂੰ ਉੱਥੋਂ ਵਾਪਸ ਲਿਆਉਂਦੇ ਸੀ ਤੇ ਯੂਰਨ ਦੀ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਔਰ ਆਫ ওভার ਆਫ ਕੰਟਰੋਲ ਹੋ ਜਾਂਦਾ ਸੀਗਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਜਦੋਂ ਮੈਨੂੰ ਇਹਦੇ ਬੋਡੀ ਸਰਵਿਸ ਬਾਰੇ ਪਤਾ ਲੱਗਾ ਤੇ ਮੈਂ ਇਸ ਨੂੰ ਯੂਜ਼ ਕੀਤਾ ਇਹ ਭੈਣ ਜੀ ਪ੍ਰੋਬਲਮਾਂ ਜਿਹੜੀਆਂ ਹੈਗੀਆਂ ਜਿਵੇਂ ਤੁਸੀਂ ਕਹਿ ਰਹੇ ਹੋ ਇਨਫੈਕਸ਼ਨ ਦੀ ਹੋ ਗਈ ਜਾਂ ਉਹ ਪ੍ਰੋਬਲਮਾਂ ਹੋ ਗਈਆਂ ਕਿੰਨੇ ਕ ਟਾਈਮ ਤੋਂ ਸੀ ਇਹ 3-4 ਸਾਲ ਤੋਂ ਸੀ ਕਿੰਨੀਆਂ ਕੁ ਦਵਾਈਆਂ ਤੁਸੀਂ ਨਹੀਂ ਖਾਦੀਆਂ ਮੈਂ ਦਵਾਈਆਂ ਖਾਂਦੀ ਸੀਗੀ ਮੈਂ ਜਿਹੜੀ ਸਰਵਾਈਕਲ ਦੀ ਦਵਾਈ ਖਾਦੀ ਸੀ ਦੂਜੀ ਨਹੀਂ ਸੀ ਖਾਂਦੀ ਕਿਉਂਕਿ ਮੈਂ ਦਵਾਈਆਂ ਖਾ ਕੇ ਕੁਝ ਨਹੀਂ ਸੀ ਠੀਕ ਹੈ ਜੀ ਤੇ ਉਹ ਮੈਂ ਖਾਣ ਨਾਲ ਕੀ ਹੈ ਕਿ ਮੈਨੂੰ ਨੀਂਦ ਬਹੁਤ ਆਉਂਦੀ ਸੀਗੀ ਲੇਜੀਪਨ ਬਹੁਤ ਸੀਗਾ ਦਵਾਈ ਤੋਂ ਬਿਨਾਂ ਵੀ ਮੈਂ ਡਿੱਗੀ ਡਿੱਗੀ ਰਹਿੰਦੀ ਸੀਗੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀ ਇੱਕ ਵਜਨ ਵੀ ਤੁਹਾਡੇ ਜੀ ਕਿੰਨਾ ਸੀ ਵਜਨ ਪਹਿਲਾਂ ਮੇਰੇ ਮਤਲਬ weight ਇੱਕ ਡੇਢ ਦੇ ਸਾਤ ਵਿੱਚ 20 ਕਿਜੀ ਵੱਧ ਗਿਆ ਸੀਗਾ ਉਸ ਸੀ ਤੋਂ ਮੈਂ ਪਰੇਸ਼ਾਨ ਸੀਗੀ ਠੀਕ ਹੈ ਤੇ ਬੋਡੀ ਸਰਵਿਸ ਯੂਜ਼ ਕੀਤਾ ਇਹਦੇ ਨਾਲ ਮੇਰੇ ਸਾਢੇ 3 ਕਿਜੀ weight ਘੱਟ ਹੋਇਆ ਠੀਕ ਹੈ ਜੀ 10 ਦਿਨ ਬਾਅਦ ਮੈਨੂੰ ਆਪਣੇ ਆਪ ਨੂੰ ਇੰਨਾ ਹਲਕਾ ਫੀਲ ਹੋਣ ਲੱਗ ਪਿਆ ਕਿ ਮੈਨੂੰ ਐ ਲੱਗਦਾ ਸੀ ਵੀ ਜਿੱਦਾਂ ਮੈਂ ਮਤਲਬ ਬਿਲਕੁਲ ਨੋਰਮਲ ਹੈ ਮੈਨੂੰ ਮਿਲ ਬਹੁਤ ਵਧੀਆ ਜਿਹਾ ਕੋਈ ਮੇਰੀਆਂ ਹੁਣ ਪਿੰਨੀਆਂ 'ਚ ਦਰਦ ਨਹੀਂ ਆ ਕੋਈ ਮੈਨੂੰ ਪ੍ਰੋਬਲਮ ਨਹੀਂ ਹੈ ਯੂਰਨ ਦੀ ਵੀ ਕੋਈ ਪ੍ਰੋਬਲਮ ਨਹੀਂ ਆ ਹੁਣ ਮੈਨੂੰ ਮਤਲਬ ਬਹੁਤ ਜ਼ਿਆਦਾ ਰਿਜ਼ਲਟ ਵਾਹ ਸਰਵਾਈਕਲ ਵਗੈਰਾ ਭਾਂਜੀ ਸਰਵਾਈਕਲ ਹੁਣ ਖਤਮ ਆ ਮੇਰਾ ਤੇ ਮੈਨੂੰ ਇਹਨਾਂ ਪਤਾ ਕਿ ਜੋ ਮੇਰੀ ਬਲੋਗਸ ਸੀ ਉਹ ਸਾਰੀਆਂ ਓਪਨ ਹੋ ਚੁੱਕੀਆਂ ਮਤਲਬ ਆਪਦੇ ਆਪ ਨੂੰ ਵਧੀਆ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਜੀ ਲੱਖਾਂ ਲੋਕ ਭਾਂਜੀ ਵੀਡੀਓ ਦੇਖਣਗੇ ਤੁਹਾਡੀ ਬੱਸੇ ਤੁਸੀਂ ਸਾਡੀ ਵੀਡੀਓ ਮਿਲਾਂ 5 ਸਾਲ ਤੋਂ ਦੇਖਦੇ ਆ ਰਹੇ ਹੋ ਤੇ ਹੁਣ ਡਿਸੀਜਨ ਲੈ ਲੈਣ ਦਾ ਜਿਹੜੇ ਲੋਕ ਤੁਹਾਡੇ ਨੂੰ ਵੇਟ ਕਰ ਰਹੇ ਨੇ ਬੈਠੇ ਉਹਨੂੰ ਕੀ ਸਲਾਹ ਦੇਣਾ ਚਾਹੋਗੇ ਤੁਸੀਂ ਮੈਂ ਸਲਾਹ ਇਹ ਹੀ ਦੇਵਾਂਗੀ ਕਿ ਇੱਕ ਵਾਰੀ ਵਿਸ਼ਵਾਸ ਕਰਕੇ ਜਿਸ ਤਰ੍ਹਾਂ ਆਪਾਂ ਡਾਕਟਰਾਂ ਦੇ ਵਿਸ਼ਵਾਸ ਕਰਕੇ ਲੈਣੀ ਆ ਦਵਾਈ ਬਟ ਆਪਾਂ ਨੂੰ ਫਰਕ ਨਹੀਂ ਪੈਂ ਕੋਸਟ ਐਂਡਲੀ ਪੈਂਦਾ ਵਾ ਉਸ ਤੋਂ ਬਾਅਦ ਫਿਰ ਆਪਾਂ ਨੂੰ ਪ੍ਰੋਬਲਮ ਉਹੀ ਕ੍ਰੀਏਟ ਹੋ ਜਾਂਦੀ ਆ ਤੇ ਇੱਕ ਵਾਰੀ ਬੋਡੀ ਸਰਵਿਸ 50 ਦਿਨ ਦੀ ਯੂਜ਼ ਕਰਕੇ ਦੇਖੋ 50 ਦਿਨ ਦਾ ਹੈਗਾ ਜਿਹਦਾ ਨੂੰ ਕੀ ਲੱਗੇ ਤੁਸੀਂ ਹੋਰ ਲੈ ਸਕਦੇ ਹੋ ਤੇ ਨਹੀਂ ਤੇ ਮੈਂ ਕਹਣੀ ਆ ਤੇ ਇਹਨੂੰ ਇੱਕ ਵਾਰੀ 100 ਦਿਨ ਦਾ ਤੇ ਜ਼ਰੂਰ ਰਿਜ਼ਲਟ ਲੈਣਾ ਚਾਹੀਦਾ ਹੈ ਓਕੇ ਥੈਂਕ ਯੂ ਬੈਬੀ